ਕਿਹੜਾ ਟਰੈਕਟਰ ਵਾੜੀ ਫਿਰਦਾ ਬਾਈ ਗਰਾਊਂਡ ਦੇ ਵਿੱਚ ਯਾਰ? ਇਹਦਾ ਨਵੇਂ ਨਵਾਂ ਦਾ ਟਰੈਕਟਰ ਕੋਈ ਲੱਗਦਾ ਹੀ ਨਹੀਂ ਇਹਨਾਂ ਚੋਂ ਯਾਰ, ਇਹਦਾ ਪੁਰਾਣਾ ਲੱਗਦਾ ਬਾਵਾ ਮੈਨੂੰ। ਮੈਂ ਕਹਣਾ ਯਾਰ ਜ਼ੋਰ ਹੀ ਪੂਰਾ ਮਾਰੀ ਦਾ, ਕਮਾਲ ਦੀ ਗੱਲਬਾਤ ਆ, ਪਾਣੀ ਵਾਂਗੂ ਤੁਰਿਆ ਆਉਂਦਾ। ਰੋਕੀਏ ਬਾਈ। ਇਹ ਡੀ ਟੀ ਚੌਦਾਂ, ਅੱਛਾ ਇਹਦਾ ਬਾਹਲਾ ਪੁਰਾਣਾ ਟਰੈਕਟਰ ਆ। ਰੁਕੀ ਬਾਈ ਰੁਕੀ। ਕੀ ਹਾਲ ਚਾਲ ਆ ਵੀਰੇ?
ਵਧੀਆ ਵਧੀਆ।
ਕਿਹੜਾ ਟਰੈਕਟਰ ਆ ਬਾਈ ਇਹ?
ਇਹ ਡੀ ਡੀ ਚੌਦਾਂ ਵੀਰੇ।
ਬਾਈ ਡੀ ਡੀ ਚੌਦਾਂ ਟਰੈਕਟਰ ਆਪਣਾ ਸ਼ੱਕ ਸਹੀ ਨਿਕਲਿਆ। ਦੇਖੋ ਡੀ ਡੀ ਚੌਦਾਂ ਲਿਖਿਆ ਹੋਇਆ। ਤੇ ਮਾੜਾ ਜਿਹਾ ਬੰਦ ਕਰ ਲਓਗੇ ਬਾਈ, ਹੋ ਜਾਊਗਾ ਬਾਈ। ਡੀ ਟੀ ਚੌਦਾਂ ਟਰੈਕਟਰ ਆ, ਟਰੈਕਟਰ ਦੀ ਆਵਾਜ਼ ਚੈੱਕ ਕਰੋ, ਆਪਾਂ ਗੱਲਬਾਤ ਕਰਾਉਣੇ ਆ। ਬਾਈ ਕਿੰਨੇ ਮਾਡਲ ਆ ਇਹ?
ਇਹ ਉੱਨੀ ਸੌ ਸਤਾਹਠ ਮਾਡਲ ਆ ਜੀ।
ਉੱਨੀ ਸੌ ਸਤਾਹਠ ਮਾਡਲ। ਮੈਂ ਤਾਂ ਤੁਹਾਨੂੰ ਆ ਚੱਲਦਾ ਦੇਖਿਆ ਯਾਰ, ਮੈਂ ਕਿਹਾ ਸਿਰਾ ਕਰਵਾਈ ਆਉਂਦਾ। ਤੇ ਹਜੇ ਵੀ ਚਲਾਉਣੇ ਫਿਰ ਹੈ ਖੇਤਾਂ ਦੇ ਵਿੱਚ?
ਹਾਂਜੀ ਹਾਂਜੀ ਬਾਈ।
ਕਈ ਲੋਕਾਂ ਦੇ ਜਿਵੇਂ ਘਰੇ ਪੁਰਾਣੇ ਟਰੈਕਟਰ ਖੜੇ ਆ, ਪਰ ਉਹਦਾ ਜਿਵੇਂ ਘਰੇ ਸ਼ੋਅ ਵਾਸਤੇ ਰੱਖੇ ਹੋਆ, ਤੁਸੀਂ ਖੇਤਾਂ ਦੇ ਵਿੱਚ ਵੀ ਚਲਾਈ ਜਾਂਦੇ ਹੋ।
ਹਾਂਜੀ, ਆਪਾਂ ਕੰਮ ਲੈਨੇ ਆ ਪੂਰਾ ਵੀਰੇ ਤੋਂ।
ਅੱਛਾ, ਕੰਮ ਪੂਰਾ ਲੈਨੇ ਹੋ।
ਹਾਂਜੀ
ਤੇ ਇਹਦਾ ਇਤਿਹਾਸ ਮਾੜਾ ਦੱਸੋਗੇ ਵੀ ਕਿੱਥੋਂ ਆਇਆ ਸੀ ਟਰੈਕਟਰ, ਕਦੋਂ, ਕਿੰਨੇ ਮਾਡਲ ਆ? ਮਾਡਲ ਦਾ ਉੱਨੀ ਸੌ ਸਤਾਹਠ ਆ ਨਾ, ਲਿਆ ਕਿਵੇਂ ਸੀਗਾ, ਕੀ ਸਿਸਟਮ ਸੀ?
ਹਾਂਜੀ। ਇਹ ਬਾਰਾਂ ਹਜ਼ਾਰ ਦਾ ਲਿਆ ਸੀਗਾ ਤੇ।
ਬਾਰਾਂ ਹਜ਼ਾਰ ਦਾ।
ਹਾਂਜੀ ਮੇਰੇ, ਹਾਂਜੀ, ਪੜਦਾਦਾ ਜੀ ਜੀ ਉਹਨਾਂ ਨੇ ਲਿਆ ਸੀਗਾ ਇਹ।
ਤੁਹਾਡਾ ਆਪਦਾ ਜੱਦੀ ਟਰੈਕਟਰ ਆ? ਅੱਛਾ, ਉਹਨਾਂ ਨੇ ਲਿਆ ਸੀ ਉਦੋਂ ਬਾਰਾਂ ਹਜ਼ਾਰ ਦਾ ਟਰੈਕਟਰ ਲਿਆ ਸੀ।
ਹਾਂਜੀ ਹਾਂਜੀ, ਬਾਰਾਂ ਹਜ਼ਾਰ ਦਾ ਲਿਆ ਸੀ।
ਕਮਾਲ ਆ ਯਾਰ। ਬਾਈ ਤੁਹਾਨੂੰ ਇਹਦੇ ਬਾਰੇ ਕਿੰਨੀ ਕੁ ਜਾਣਕਾਰੀ ਦੱਸੋਗੇ ਮਾੜੀ ਜੀ ਵੀ ਕੀ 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 ਸਿਸਟਮ ਆ ਇਹਦਾ?
ਸਿਸਟਮ ਆ ਬਾਈ, ਇਹਦਾ ਹੱਥ 'ਚ ਕਲੱਚ ਆ, ਜਿਵੇਂ ਬਾਕੀਆਂ ਦੇ ਪੈਰਾਂ 'ਚ ਹੁੰਦਾ ਵਾ, ਇਹਦਾ ਹੱਥ 'ਚ ਕਲੱਚ ਆ।
ਹੂੰ, ਇਹਦਾ ਹੱਥ 'ਚ ਆ।
ਹਾਂਜੀ, ਚਾਰੇ ਗੇਅਰਾਂ 'ਚ ਗਾਂਹ ਨੂੰ ਆ, ਚਾਰਾਂ 'ਚ ਬੈਕ ਆ।
ਓਕੇ, ਚਾਰੇ ਗੇਅਰਾਂ 'ਚ ਗਾਂਹ ਨੂੰ, ਚਾਰਾਂ 'ਚ ਬੈਕ।
ਚਾਰਾਂ 'ਚ ਹੀ ਬੈਕ ਆ।
ਮੈਂ ਕਹਿੰਦਾ ਤਾਂ ਹੁਣ ਵਾਲੇ ਟਰੈਕਟਰਾਂ ਦੇ ਬਰਾਬਰ ਬੈਠਦਾ ਪੂਰਾ ਨਾ।
ਹਾਂਜੀ ਹਾਂਜੀ।
ਬਾਈ ਕਮਾਲ ਦੀ ਗੱਲ ਬਾਤ ਆ, ਟਰੈਕਟਰ ਦੇਖੋ ਬਾਈ। ਰੰਗ ਰੂੰਗ ਇਹਦਾ ਜਿਵੇਂ ਹੁਣ ਬਾਅਦ ਚੋਂ ਕਰਾਇਆ ਕਰੂਆ ਸੀ ਕਿ ਨਾਲ ਦੇ ਰੀਜਨਲ ਆ?
ਨਹੀਂ, ਰੰਗ ਬਾਅਦ ਚੋਂ ਕਰਾਇਆ ਵੀਰੇ।
ਰੰਗ ਕਰਾਇਆ ਹੈ ਬਾਅਦ ਚੋਂ, ਕਿਉਂਕਿ ਟਰੈਕਟਰ ਬਹੁਤ ਪੁਰਾਣਾ ਨਾ ਬਾਈ ਫਿਰ ਹਨਾ।
ਹਾਂਜੀ, ਰੰਗ ਕਰਾਇਆ। ਹਾਂਜੀ।
ਤੇ ਰੰਗ ਬਾਈ ਬਾਅਦ ਦੇ ਵਿੱਚ ਹੋਇਆ ਵਾ। ਇਹ ਇਹ ਰਸ਼ੀਆ ਮੇਡ ਆ ਨਾ,
ਰਸ਼ੀਆ ਮੇਡ ਆ ਇਹ, ਉੱਥੋਂ ਬਣ ਕੇ ਹੀ ਆਇਆ ਸੀ ਸ਼ਿਪ ਰਾਹੀਂ ਜਿਵੇਂ।
ਉੱਥੋਂ ਸ਼ਿਪ ਰਾਹੀਂ ਆਇਆ ਸੀ
ਹਾਂਜੀ ਹਾਂਜੀ, ਜਿਵੇਂ ਹੁਣ ਇੱਥੇ ਅਸੈਂਬਲ ਹੁੰਦੇ ਆ, ਇਹ ਉੱਥੋਂ ਬਣ ਕੇ ਹੀ ਆਇਆ ਸੀਗਾ, ਤਿਆਰ ਹੋ ਕੇ ਆਇਆ ਸੀ।
ਜੀ, ਉੱਥੋਂ ਤਿਆਰ ਹੋ ਕੇ ਆਇਆ ਸੀ ਬਾਈ। ਇਹ ਟਰੈਕਟਰ ਰਸ਼ੀਆ ਦੇ ਵਿੱਚੋਂ ਮੰਗਵਾਇਆ ਸੀ, ਸਮੁੰਦਰੀ ਜਹਾਜ਼ ਦੇ ਵਿੱਚ ਆਇਆ ਸੀ ਨਾ ਬਾਈ ਇਹ।
ਹਾਂਜੀ।
ਕਮਾਲ ਦੀ ਗੱਲਬਾਤ ਆ। ਤੇ ਬਾਈ ਇਹਦਾ ਕਿਵੇਂ ਖਰਚਾ ਖੁਰਚਾ ਕਿੰਨਾ ਗਾ?
ਖਰਚਾ ਤਾਂ ਹੈ ਹੀ ਨਹੀਂ ਬਾਈ ਕਦੇ।
ਜਮਾ ਹੀ ਹੈ ਨਹੀਂ।
ਨਹੀਂ
ਜਿਵੇਂ ਆਮ ਬਾਹਰਲੀਆਂ ਕਾਰਾਂ ਮੰਨ ਕੇ ਚੱਲੋ, ਕੋਈ ਬਾਹਰਲੀ ਕਾਰ ਉਹਦਾ ਖਰਚਾ ਜ਼ਿਆਦਾ ਆਉਂਦਾ, ਬਾਹਰਲਾ ਟਰੈਕਟਰ ਦਾ ਖਰਚਾ ਹੈ ਨਹੀਂ ਬੜਾ।
ਨਹੀਂ ਨਹੀਂ, ਇਹਦਾ ਤਾਂ ਹੈ ਹੀ ਨਹੀਂ ਖਰਚਾ ਬਾਈ।
ਅੱਛਾ, ਤੇ ਜਿਵੇਂ ਕੋਈ ਇਹਦੇ ਵਿੱਚ ਕੋਈ ਖਰਾਬੀ ਮਾੜੀ ਮੋਟੀ ਆਉਂਦੀ ਤੇ ਫਿਰ ਕਿਹਦੇ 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 ਕੋਲ ਲੈ ਕੇ ਜਾਂਦੇ ਹੋ?
ਹਾਂਜੀ। ਇਹ ਮੁੱਲਾਂਪੁਰ ਹੈਗਾ ਮਿਸਤਰੀ ਪੁਰਾਣਾ ਵਾ।
ਆਮ ਮਿਸਤਰੀ ਤਾਂ ਨਹੀਂ ਕੋਈ ਪਾਉਂਦਾ
ਆਮ ਮਿਸਤਰੀ ਨਹੀਂ ਕੋਈ, ਪੁਰਾਣਾ ਮਿਸਤਰੀ ਉਹੀ ਦੇਖਦਾ।
ਜਿਹਨੂੰ ਪੁਰਾਣੇ ਟਰੈਕਟਰਾਂ ਬਾਰੇ ਜਾਣਕਾਰੀ।
ਹਾਂਜੀ ਹਾਂਜੀ, ਜਿਹਨੂੰ ਜਾਣਕਾਰੀ ਉਹੀ ਦੇਖਦਾ, ਕੋਈ ਨਵਾਂ ਮਿਸਤਰੀ ਨਹੀਂ।
ਇਹ ਸਾਈਜ਼ ਦੇ ਵਿੱਚ ਵੀ ਛੋਟਾ ਜਿਹਾ ਹੀ ਹੈ ਨਾ,
ਹਾਂਜੀ, ਇਹਦੀ ਚੌਦਾਂ ਪਾਵ ਚੌਦਾਂ ਪਾਵਰ ਇਹਦੀ, ਇੱਕ ਸਿਲੰਡਰ ਇੰਜਣ ਹੀ ਹੈ ਇਹ 'ਚ।
ਇੱਕ ਸਿਲੰਡਰ ਇੰਜਨ ਆ, ਚੌਦਾਂ ਪਾਵਰ ਆ।
ਚੌਦਾਂ ਪਾਵਰ।
ਕਮਾਲ ਆ, ਉਸ ਟਾਈਮ ਦਾ ਟਰੈਕਟਰ ਆ ਬਾਈ। ਤੇ ਪਰ ਹਜੇ ਵੀ ਕੰਮ ਪੂਰਾ ਦੇਈ ਜਾਂਦਾ ਹੈ।
ਹਾਂ, ਕੰਮ ਪੂਰਾ ਦਿੰਦਾ ਸਾਰਾ।
ਐਂ ਤਾਂ ਨਹੀਂ ਲੱਗਦਾ ਵੀ ਮਹਿਸੂਸ ਜਿਹਾ ਤਾਂ ਨਹੀਂ ਕਰਾਉਂਦਾ ਵੀ ਪੁਰਾਣਾ ਵਾ?
ਨਹੀਂ ਨਹੀਂ, ਇਹਦੇ ਸਿਰ ਤੋਂ ਤਾਂ ਬਣਿਆ ਸਾਰਾ ਕੁਝ ਜਿੰਨਾ ਵੀ ਬਣਿਆ।
ਕਮਾਲ ਦੀ ਗੱਲਬਾਤ ਆ ਯਾਰ। ਉਦੋਂ ਬਾਈ ਤੁਸੀਂ ਇੱਕ ਮੈਨੂੰ ਉਹ ਗੱਲ ਹੋਰ ਦੱਸਦੇ ਸੀਗੇ ਵੀ ਉਦੋਂ ਬੰਦਾ ਭੇਜਿਆ ਸੀ ਉਹਨਾਂ ਨੇ ਸਿਖਾਉਣ ਵਾਸਤੇ,
ਹਾਂ, ਨਾਲ ਇਹਦੇ ਡੇਢ ਮਹੀਨਾ ਡਰਾਈਵਰ ਰਹਿ ਕੇ ਗਿਆ ਸੀ ਆਪਣੇ ਕੋਲ।
ਡੇਢ ਮਹੀਨੇ ਦੇ ਵਿੱਚ ਸਿੱਖਿਆ।
ਡੇਢ ਮਹੀਨੇ ਉਹ ਸਿਖਾ ਕੇ ਗਿਆ ਸਾਰਾ ਕੁਝ, ਇਹਦੇ ਬਾਰੇ ਦੱਸ ਕੇ ਗਿਆ ਫੀਚਰ ਫੂਚਰ।
ਵਾਹ, ਓਕੇ, ਇਹਦਾ ਸਟੀਅਰਿੰਗ ਨਹੀਂ ਨਾ ਆਮ ਟਰੈਕਟਰਾਂ ਦਾ ਇੱਥੇ ਹੁੰਦਾ ਜੀ।
ਹਾਂਜੀ।
ਆਹ ਦੇਖੋ, ਸਟੀਅਰਿੰਗ ਜਮਾ ਪੈਰਾਂ ਦੇ ਵਿੱਚ ਆ ਇਹਦਾ।
ਹਾਂਜੀ, ਸਟੀਅਰਿੰਗ ਇਹਦਾ ਵੀਰੇ ਸਿੱਧਾ ਹੁੰਦਾ ਵੈਸੇ ਤਾਂ ਓਰੀਜਨਲ ਤਾਂ, ਇਹ ਆਪਾਂ ਬਾਅਦ ਚ ਪਾਵਰ ਸਟੀਅਰਿੰਗ ਕਰਾਇਆ ਹੋਇਆ, ਬਾਅਦ ਚੋਂ ਕਰਾਇਆ ਹੋਇਆ, ਇਹ ਮਾੜੇ ਮੋਟਾ ਕੀਤਾ ਹੋਇਆ ਵਾ।
ਹੂੰ, ਬਾਜੋ ਪਾਵਰ ਹੋਇਆ ਹੋਇਆ, ਮਾੜੀ ਮੋਟੀ ਮੋਡੀਫਿਕੇਸ਼ਨ ਹੋਈ ਵੀ ਹੈ ਇੱਥੇ।
ਇਹਦੀ ਸੀਟ ਦੋਨੇ ਪਾਸੇ ਲੱਗ ਜਾਂਦੀ ਹੈ, ਸੀਟ ਚਾਹੇ ਇੱਧਰ ਲਾ ਲਓ ਚਾਹੇ ਬੈਕ ਚਲਾ ਲਓ, ਇੱਧਰ ਨੂੰ ਚਲਾਉਣਾ ਜੇ, ਆ ਸਾਰਾ ਕੁਛ ਐਂ ਘੁੰਮ ਜਾਂਦਾ ਵਾ, ਮਗਰ ਨੂੰ ਵੀ ਚੱਲ ਪੈਂਦਾ ਵਾ ਇਹ ਟਰੈਕਟਰ।
ਅੱਛਾ, ਓਕੇ, ਮਗਰ ਨੂੰ ਵੀ ਚੱਲ ਪੈਂਦਾ। ਅੱਛਾ, ਤਾਂ
ਸੀਟ ਜਿੱਧਰ ਮਰਜ਼ੀ, ਚਾਹੇ ਐਂ ਸਿੱਧਾ ਚਲਾ ਲਓ, ਚਾਹੇ ਸੀਟ ਉੱਧਰ ਲਾ ਕੇ ਬੈਕ ਚਲਾ ਲਓ, ਇਹ ਸਾਰੇ ਪਾਸੇ ਚੱਲ ਪੈਂਦਾ।
ਹੂੰ ਸਾਰੇ ਪਾਸੇ ਚੱਲ ਪੈਂਦਾ। ਲਓ ਵੀ ਬਾਈ, ਉਹਨਾਂ ਦੇ ਹਲ ਪਾਏ ਹੋਏ ਆ ਟਰੈਕਟਰ ਦੇ ਮਗਰ ਬਾਈ, ਤੁਸੀਂ ਦੇਖੋ ਤੇ ਲਾਈਟਾਂ ਲੂਟਾਂ ਦੇਖੋ ਯਾਰ ਕਿੰਨੀਆਂ ਸੋਹਣੀਆਂ ਹਨਾ। ਇਹ ਸਾਰੀਆਂ ਓਰੀਜਨਲ ਹੀ ਆਈਆਂ ਨਾਲ, ਸਾਰਾ ਕੁਝ ਓਰੀਜਨਲ ਹੀ ਹੈ ਤਕਰੀਬਨ।
ਲਾਈਟਾਂ ਓਰੀਜਨਲ ਹੀ ਆ ਸਾਰੀਆਂ। ਹਾਂਜੀ ਹਾਂਜੀ ਹਾਂਜੀ
ਤੇ ਕਹਿ ਲਈਏ ਵੀ ਨੱਬੇ ਪਰਸੈਂਟ ਪਚਾਨਵੇਂ ਟਰੈਕਟਰ ਓਰੀਜਨਲ ਹੀ ਆ ਸਾਰਾ ਹਨਾ। ਜਿਵੇਂ ਰੰਗ ਰੁੰਗ ਹੋਇਆ ਉਹੀ ਬਾਅਦ ਚੋਂ ਕਰਾਇਆ, ਹੋਰ ਸਿਸਟਮ।
ਹਾਂਜੀ ਹਾਂਜੀ ਰੰਗ ਵੀ ਹਾਂਜੀ ਬਾਅਦ ਚੋਂ ਕਰਾਇਆ ਵਾ।
ਤੇ ਤੇਲ ਖਰਚਾ ਤਾਂ ਫਿਰ ਜਮਾ ਹੀ ਨਹੀਂ ਹੋਣਾ ਨਾ ਬਾਈ।
ਹਾਂਜੀ ਹਾਂਜੀ।
ਲਓ ਜੀ, ਤੇ ਜਿਵੇਂ ਹੁਣ ਤੁਸੀਂ ਲਈ ਫਿਰਦੇ ਹੋ, ਵਧੀਆ ਸਿਸਟਮ ਤੁਰੇ ਆਉਂਦਾ ਹੈ ਪੂਰਾ।
ਵਧੀਆ ਟਰੈਕਟਰ ਪੂਰਾ। ਹਾਂਜੀ ਹਾਂਜੀ, ਪੂਰਾ ਕੰਮ ਦਿੰਦਾ।
ਲਓ ਜੀ, ਤੇ ਕਿੰਨਾ ਬਈ ਇਹਦਾ ਆਪਣਾ ਚੌਦਾਂ ਪਾਵਰ ਆ ਨਾ ਇਹਦੀ।
ਹਾਂਜੀ,
ਲਓ ਜੀ ਬਾਈ, ਚੈੱਕ ਕਰੋ ਤੁਸੀਂ ਤੇ ਟਾਇਰ ਟੂਰ ਵੀ ਦੇਖੋ ਤੁਸੀਂ ਹਨਾ, ਪਤਲੇ ਪਤਲੇ ਟਾਇਰ ਆ ਵੈਸੇ ਤਾਂ ਇਹਦੇ। ਬਾਕੀ ਘੈਂਟ ਆ ਗੱਲਬਾਤ ਪੂਰੀ। ਲਓ ਜੀ, ਤੇ ਹੁਣ ਜਿਵੇਂ ਸਟਾਰਟ ਕਰਨ ਦੇ ਵਿੱਚ ਤਾਂ ਨਹੀਂ ਕੋਈ ਦਿੱਕਤ ਆਉਂਦੀ? ਜਿਵੇਂ ਸਟਾਰਟ ਕਰਕੇ ਘਰੋਂ ਤੋਰਦੇ ਆ, ਹੋ ਜਾਂਦਾ ਪਹਿਲੇ ਸਿਸਟਮ?
ਹੋ ਜਾਂਦਾ, ਜਦੀ ਸਟਾਰਟ ਤਾਂ ਹੋ ਜਾਂਦਾ, ਸੈਲਫ ਨਾਲ ਵੀ ਸਟਾਰਟ ਹੁੰਦਾ ਤੇ ਹੈਂਡਲ ਨਾਲ ਵੀ।
ਅੱਛਾ, ਸੈਲਫ ਬਾਅਦ ਚੋਂ ਕਰਾਇਆ ਕਿ ਪਹਿਲਾਂ ਹੀ ਆਉਂਦਾ?
ਨਹੀਂ ਨਹੀਂ, ਪਹਿਲਾਂ ਹੀ ਸੀ ਸੈਲਫ, ਓਰੀਜਨਲੀ ਸੈਲਫ ਵੀ ਆਉਂਦਾ ਵਾ ਤੇ ਹੈਂਡਲ ਵੀ ਆਉਂਦਾ।
ਓਰੀਜਨਲੀ ਸੈਲਫ ਆਉਂਦਾ ਇਹਦੇ? ਹੂੰ, ਹੈਂਡਲ ਵੀ ਓਰੀਜਨਲ ਆਉਂਦਾ, ਸੈਲਫ ਵੀ ਆਉਂਦਾ, ਦੋਵੇਂ ਸਿਸਟਮਾਂ ਤੇ ਸਟਾਰਟ ਹੋ ਜਾਂਦਾ।
ਹਾਂਜੀ ਹਾਂਜੀ
ਜਿਵੇਂ ਤੁਹਾਨੂੰ ਚਾਹੀਦਾ ਉਵੇਂ ਤੁਸੀਂ ਸਟਾਰਟ ਕਰ ਸਕਦੇ ਹੋ ਨਾ ਬਾਈ। ਮੇਰੇ ਖਿਆਲ ਨਾਲ ਟਾਵੇਂ ਟੱਲੀ ਆ ਬਾਈ ਪੰਜਾਬ ਦੇ ਵਿੱਚ ਨਾ, ਚੱਲਣ ਵਾਲੇ ਚੱਲਣ ਵਾਲੇ ਘੱਟ ਆ, ਊਂ ਹੈਗੇ ਆ।
ਹਾਂਜੀ, ਬਹੁਤ ਘੱਟ ਆ ਇਹ। ਉੱਦਾਂ ਹੈਗੇ ਉੱਦਾਂ ਆਪਣੇ।
ਜਿਵੇਂ ਕੋਈ ਖੇਤਾਂ 'ਚ ਤੁਸੀਂ ਲਈ ਫਿਰਦੇ ਹੋ, ਐਂ ਬਹੁਤ ਘੱਟ ਆ, ਕੋਈ ਨਹੀਂ ਲੈ ਕੇ ਆਉਂਦਾ ਨਾ, ਕਿਉਂਕਿ ਅਗਲਿਆਂ ਨੇ ਬਾਈ ਸੰਭਾਲ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਲੋਕਾਂ ਦੇ ਕੋਲੇ ਵੱਡੇ ਟਰੈਕਟਰ ਤੇ ਹੋਰ ਟਰੈਕਟਰ ਵੀ ਹੋਣਗੇ ਬਾਈ, ਦੋ ਟਰੈਕਟਰ ਹੋਰ ਵੀ, ਇਹਨੂੰ ਵੀ ਚਲਾਉਣੇ ਹੋ ਨਾਲ ਦੀ ਨਾਲ।
ਹੋਰ ਵੀ ਆ ਵੀਰੇ, ਦੋ ਟਰੈਕਟਰ ਹੋਰ, ਇਹਨੂੰ ਵੀ ਚਲਾਉਂਦੇ ਆ।
ਇਹ ਫਿਰ ਸ਼ੌਂਕ ਹੀ ਆ,
ਹਾਂਜੀ, ਇਹ ਸ਼ੌਂਕ ਹੀ ਸੀ ਬਸ।
ਸ਼ੌਂਕ ਹੀ ਆ ਵਜੋਂ ਹੈ।
ਹਾਂਜੀ ਹਾਂਜੀ
ਜਿਵੇਂ ਹੁਣ ਬਾਹਰ ਲੈ ਲੂ ਕੇ ਨਿਕਲਦੇ ਲੋਕ ਫਿਰ ਝਾਕਦੇ ਆ, ਫੋਟੋ ਫੋਟੋ ਕਰਾਉਂਦੇ ਆ।
ਹਾਂਜੀ, ਲੋਕ ਦੇਖਦੇ ਆ, ਪੁੱਛਦੇ ਆ ਵੀ ਇਹ ਕਿੱਥੋਂ ਲਿਆਂਦਾ ਵੀ ਐਂ।
ਹਾਂ, ਜਿਵੇਂ ਹੁਣ ਅਸੀਂ ਤੁਹਾਨੂੰ ਰੋਕਿਆ ਰਾਹ ਦੇ ਵਿੱਚ ਦੇਖ ਕੇ ਨਾ, ਇੱਕ ਵਾਰ ਹਰੇਕ ਬੰਦੇ ਦੇ ਮਨ 'ਚ ਜਾਂਦਾ ਬਈ ਯਾਰ ਆਹ ਟਰੈਕਟਰ ਕਿਹੜਾ ਲਈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਮੰਡੀ ਜਾਂ ਲੈ ਕੇ ਜਾਂਦੇ, ਉੱਥੇ ਬੜੀ ਰੌਣਕ ਲੱਗਦੀ ਆਲੇ ਦੁਆਲੇ, ਮੰਡੀ ਜਾਂ ਕੋਈ ਮੇਲੇ 'ਤੇ ਲੈ ਜਾਈਏ ਨੇੜੇ, ਬਹੁਤ ਪੁੱਛਦੇ ਆ।
ਜੀ ਜੀ
ਪੁਰਾਣੇ ਬਜ਼ੁਰਗ ਆ ਜਿਹੜੇ, ਉਹ ਜ਼ਿਆਦਾ ਉਹ ਕਰਦੇ ਆ।
ਜੀ, ਉਹਨਾਂ ਨੂੰ ਪੁਰਾਣਿਆਂ ਨੂੰ ਪਤਾ ਹਨਾ, ਕਿਉਂਕਿ ਨਵਿਆਂ ਨੂੰ ਤਾਂ ਨਹੀਂ ਪਤਾ ਹੁੰਦਾ ਬਾਈ ਜ਼ਿਆਦਾ ਹਨਾ।
ਹਾਂਜੀ, ਪੁਰਾਣੇ। ਹਾਂਜੀ
ਜਾਂ ਕੋਈ ਜ਼ਿਮੀਂਦਾਰ ਬੰਦੇ ਨੂੰ ਤਾਂ ਪਤਾ ਵੀ ਹੋਊ ਵੀ ਇਹ ਕਿਹੜਾ ਟਰੈਕਟਰ ਆ। ਆਮ ਬੰਦੇ ਨੂੰ, ਜਿਹੜਾ ਬੰਦਾ ਕੋਈ ਦਿਹਾੜੀਦਾਰ ਆ ਜਾਂ ਕੋਈ ਹੋਰ ਕਿੱਤੇ ਨਾਲ ਸੰਬੰਧ ਰੱਖਦਾ, ਉਹਨੂੰ ਤਾਂ ਪਤਾ ਹੀ ਨਹੀਂ ਹੋਣਾ, ਉਹ ਤਾਂ ਦੇਖ ਕੇ ਰੁਕ ਜਾਂਦਾ ਵੀ ਯਾਰ ਨਵੀਂ ਜਿਹੀ ਚੀਜ਼ ਆ ਹਨਾ ਜੀ।
ਹਾਂਜੀ ਹਾਂਜੀ।
ਤੇ ਲੋਕ ਦੇਖਦੇ ਆ ਬਾਈ ਫਿਰ।
ਹੂੰ।
ਲਓ ਜੀ, ਤੇ ਬਾਈ ਚੈੱਕ ਕਰੋ ਤੁਸੀਂ, ਤੇ ਵੀਰੇ ਹੁਣੀ ਇੱਥੇ ਕੰਮ ਕਰ ਰਹੇ ਸੀ ਗਰਾਊਂਡ ਦੇ ਵਿੱਚ, ਤੇ ਆਪਾਂ ਬਾਈ ਹੋਰਾਂ ਤੋਂ ਟਾਈਮ ਲਿਆ, ਬਾਈ ਹੋਰੀ ਰੁਕੇ ਹਨਾ। ਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਹਨਾ, ਤੁਸੀਂ ਰੁਕੇ। ਤੇ ਬਾਕੀ ਸ਼ੇਅਰ ਕਰ ਦਿਓ ਬਾਈ ਵੀਡੀਓ ਨੂੰ। ਤੇ ਬਹੁਤ ਘੈਂਟ ਚੀਜ਼ਾਂ ਯਾਰ ਇਹ ਸਾਂਭ ਕੇ ਰੱਖਣੀਆਂ ਪੈਂਦੀਆਂ। ਤੇ ਐਂ ਤਾਂ ਨਹੀਂ ਵੀ ਕਿਸੇ ਨੇ ਕਿਹਾ ਯਾਰ ਵੀ ਸਾਨੂੰ ਦੇ ਦਿਓ ਟਰੈਕਟਰ ਇਹ?
ਕਹਿੰਦੇ ਇੱਕ ਦੋ ਬੰਦਿਆਂ ਨੇ ਮੈਨੂੰ ਕਿਹਾ ਵੀ ਦੇ ਦਿਓ, ਮੈਂ ਬਾਈ ਯਾਰ ਅਸੀਂ ਹੁਣ ਰੱਖਿਆ, ਐਂ ਥੋੜ੍ਹਾ ਹੁੰਦਾ, ਪੁਰਾਣੀ ਚੀਜ਼ ਸਾਂਭੀ ਹੋਈ ਆ ਆਪਦੇ ਬਜ਼ੁਰਗਾਂ ਦੀ ਹੁਣ ਅਸੀਂ।
ਹਾਂ, ਪੁਰਾਣੀ ਚੀਜ਼ ਆ ਨਾ ਬਾਈ। ਉਦੋਂ ਇਹ ਬਾਰਾਂ ਹਜ਼ਾਰ ਦਾ ਆਇਆ ਸੀ, ਹੁਣ ਤਾਂ ਇਹਦੀ ਕਰੋੜਾਂ ਦੇ ਵਿੱਚ ਵੀ ਹੈ ਨਹੀਂ ਕੀਮਤ, ਉੱਤੇ ਹੀ ਆ ਸਾਰਾ ਹਨਾ। ਕਿਉਂਕਿ ਇਹਦੇ ਨਾਲ ਯਾਦਾਂ ਜੁੜੀਆਂ ਹੋਈਆਂ ਬਾਈ ਹੋਰਾਂ ਦੀਆਂ ਨਾ ਬਾਈ। ਉਦੋਂ ਤਾਂ ਬਾਰਾਂ ਹਜ਼ਾਰ ਦਾ ਹੀ ਆਇਆ ਸੀ ਨਾ ਬਾਈ?
ਹਾਂਜੀ ਹਾਂਜੀ, ਇਹ ਪਹਿਲਾ ਪਹਿਲਾ ਟਰੈਕਟਰ ਸੀ ਆਪਣੇ ਪਿੰਡ 'ਚ ਉਦੋਂ।
ਉਦੋਂ ਬਾਰਾਂ ਕਿ ਅੱਛਾ, ਉਦੋਂ ਤੁਹਾਡੇ ਪਿੰਡ 'ਚ ਪਹਿਲਾ ਟਰੈਕਟਰ ਸੀ ਪੂਰੇ ਪਿੰਡ ਦੇ ਵਿੱਚ?
ਪਹਿਲਾ ਟਰੈਕਟਰ, ਹਾਂਜੀ ਹਾਂਜੀ।
ਜੀ। ਤੇ ਹੁਣ ਹੁਣ ਵੀ ਨਹੀਂ ਮੇਰੇ ਖਿਆਲ ਨਾਲ ਹੋਣਾ ਪਿੰਡ ਦੇ ਵਿੱਚ ਤਾਂ ਇਹ ਨਾ, ਕਿ ਹੈਗਾ ਕਿਸੇ ਕੋਲੇ?
ਹੈ- ਹੈਗਾ ਇਹਦੇ ਨਾਲ ਦਾ ਇੱਕ ਹੋਰ ਆ ਪਿੰਡ 'ਚ।
ਅੱਛਾ, ਪਿੰਡ 'ਚ ਹੈਗਾ ਹੋਰ।
ਹੈ ਹੈਗਾ ਵਾ।
ਲਓ ਜੀ, ਇੱਕ ਪਿੰਡ ਦੇ ਵਿੱਚ ਬਈ ਇਹਦੇ ਨਾਲ ਦਾ ਹੋਰ ਆ, ਉਹ ਵੀ ਕਿਸੇ ਨੇ ਸੰਭਾਲ ਸੰਭੂਲ ਕੇ ਰੱਖੇ ਹੋਏ ਆ। ਮੈਨੂੰ ਲੱਗਦਾ ਪਹਿਲਾਂ ਹੋਣਗੇ, ਲੋਕਾਂ ਨੇ ਵੇਚ ਬੂਚ ਦਿੱਤੇ ਹੋਣੇ ਨਾ।
ਹਾਂਜੀ, ਵੇਚ ਤੇ ਲੋਕਾਂ ਨੇ ਪਹਿਲਾਂ।
ਕੋਈ ਕੋਈ ਰੱਖਦਾ ਨਾ ਹੁਣ, ਜਿਵੇਂ ਤੁਸੀਂ ਰੱਖ ਲਿਆ ਬਾਈ।
ਕੋਈ ਕੋਈ। ਹਾਂਜੀ ਹਾਂਜੀ।
ਲਓ ਜੀ ਬਾਈ, ਸ਼ੇਅਰ ਕਰਿਓ ਵੀਡੀਓ ਨੂੰ। ਤੇ ਪਿੰਡ ਆਪਾਂ ਮੰਡਿਆਣੀ ਹੈ ਬਾਈ?
ਮੜਿਆਣੀ।
ਪਿੰਡ ਮੰਡਿਆਣੀ, ਜ਼ਿਲ੍ਹਾ ਲੁਧਿਆਣਾ, ਮ- ਅ, ਮੁੱਲਾਪੁਰ ਦੇ ਬਿਲਕੁਲ ਨਜ਼ਦੀਕ ਹੈ ਨਾ, ਮੁੱਲਾਪੁਰ ਦੇ ਕੋਲੇ ਬਾਈ ਉਹਨਾਂ ਦਾ ਪਿੰਡ ਆ।
ਹਾਂਜੀ।
ਚਲੋ ਠੀਕ ਹੈ ਵੀਰੇ, ਕਰ ਲਓ ਕੰਮ, ਥੋੜੀ ਡਿਸਟਰਬ ਕੀਤਾ ਤੁਹਾਨੂੰ, ਧੰਨਵਾਦ। ਸ਼ੇਅਰ ਕਰਿਓ ਬਾਈ।